ਦੇਖੋ ਗਾਇਸ ਵੀਰੇ।
ਅਤੇ ਅਸੀਂ ਹਰ ਸੰਡੇ ਜਿਹੜਾ ਹੈ ਉਹ ਟਰੈਕ ਕਰਦੇ ਹਾਂ। ਮੋਸਟਲੀ ਅਸੀਂ ਹੁਸ਼ਿਆਰਪੁਰ ਦੇ ਆਸ-ਪਾਸ ਜਿਹੜੀਆਂ ਸ਼ਿਵਾਲਿਕ ਦੀ ਰੇਂਜਿਸ ਹੈ, ਜਿਹੜੀਆਂ ਪਹਾੜੀਆਂ ਹੈ, ਜੰਗਲ ਹੈ, ਉਹਨਾਂ ਵਿੱਚ ਜਾਈਦਾ ਹੈ।
ਇਹ ਟਰੈਕ ਮੈਨੂੰ ਬਹੁਤ ਪਸੰਦ ਆਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਕੀਰਤੀ ਤੇ TALWARA The City Beautiful ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਰ ਵਾਰ ਦੀ ਤਰ੍ਹਾਂ ਇਸ ਵਾਰ ਅਸੀਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਰੂਬਰੂ ਕਰਵਾ ਰਹੇ ਹਾਂ। ਦਰਅਸਲ ਇਹ ਵੀਡੀਓ ਬਹੁਤ ਖਾਸ ਹੈ ਕਿਉਂਕਿ ਅੱਜ ਅਸੀਂ Shivalik hike and trek club ਦੇ ਨਾਲ ਜੁੜੇ ਹਾਂ, ਜੋ ਕਿ ਵੀਕ ਤੋਂ week, Sunday to Sunday trek ਲੈ ਕੇ ਜਾਂਦੇ ਨੇ ਵੱਖ-ਵੱਖ ਥਾਵਾਂ ਤੇ। ਸ਼ਿਵਾਲਿਕ ਹਿਲਸ ਦੀਆਂ ਪਹਾੜੀਆਂ ਦੇ ਵਿੱਚ ਛੁਪੇ ਹੋਏ ਟਰੈਕ ਜਾਂ ਫਿਰ ਉਹ ਝਰਨੇ ਹੋਣ, ਆਫ ਰੋਡਿੰਗ ਹੋਣ, ਅਜਿਹੀਆਂ ਥਾਵਾਂ ਤੇ ਲੈ ਕੇ ਜਾਂਦੇ ਨੇ। ਇਸ ਕਰਕੇ ਸੋਚਿਆ ਕਿ ਅਸੀਂ ਵੀ ਕਿਉਂ ਨਾ ਅੱਜ ਇਹਨਾਂ ਦੇ ਨਾਲ ਜੁੜਦੇ ਹਾਂ ਤੇ ਅੱਜ ਜੁੜ ਕੇ ਅਸੀਂ ਕੀਤਾ ਹੈ ਬੋਟਲ ਸ਼ਾਹ ਦਾ ਟਰੈਕ ਤੇ ਗੱਲਬਾਤ ਕਰਦੇ ਹਾਂ ਸ਼ਮਸ਼ੇਰ ਸਿੰਘ ਜੀ ਦੇ ਨਾਲ। ਸਰ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Thank you ਤੁਹਾਡਾ ਅਤੇ ਸੰਦੀਪ ਜੀ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ Shivalik hike and trek club ਜਿਹੜਾ ਹੈ ਹੁਸ਼ਿਆਰਪੁਰ ਦਾ ਬਹੁਤ ਹੀ ਪੁਰਾਣਾ ਕਲੱਬ ਹੈਗਾ ਆ ਅਤੇ ਫੇਮਸ ਕਲੱਬ ਹੈਗਾ। ਅਤੇ ਇਹ ਕਲੱਬ ਜਿਹੜਾ ਆ, ਇਹ ਆਪਣੇ ਜਸਵਿੰਦਰ ਭਾਜੀ ਨੂੰ, ਜਿਹਨੂੰ ਸਾਰੇ ਜਾਣਦੇ ਜੱਸੀ ਭਾਜੀ ਦੇ ਨਾਮ ਤੋਂ, ਇਹਨਾਂ ਨੇ ਇਸ ਕਲੱਬ ਨੂੰ ਸ਼ੁਰੂ ਕੀਤਾ ਸੀ ਤਕਰੀਬਨ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ। ਅਤੇ ਉਸ ਤੋਂ ਬਾਅਦ ਫਿਰ ਇਹ ਇੱਕ ਖਾਸੀਅਤ ਇਹ ਹੈ ਕਿ ਇਹ ਕਲੱਬ ਜਿਹੜਾ ਹੈਗਾ, ਇਹ ਫਸਟ ਰਜਿਸਟਰਡ ਕਲੱਬ ਹੈ ਅਤੇ ਇਹ ਯੂਨੀਸੈਕਸ ਕਲੱਬ ਹੈ। ਇਹਦੇ ਵਿੱਚ ਮਤਲਬ ਜੈਂਡਰਸ ਦੀ ਜਿਹੜੀ ਇਕੁਐਲਿਟੀ ਹੈ ਉਹ ਸ਼ੋਅ ਕਰਦੇ ਹੈ। ਸਾਡੇ ਕਲੱਬ ਦੇ ਜਿਹੜੇ ਮੈਂਬਰਸ ਹੈਗੇ ਆ, ਫਾਊਂਡਰ ਮੈਂਬਰ, ਉਹਦੇ ਵਿੱਚ ਵੀ ਲੇਡੀਜ਼ ਜਿਹੜੀਆਂ ਫਿਫਟੀ ਪਰਸੈਂਟ ਲੇਡੀਜ਼ ਹੀ ਹੈਗੀਆਂ। ਅਤੇ ਸੈਕਿੰਡਲੀ ਜਿਹੜਾ ਤੁਹਾਨੂੰ ਦੱਸਿਆ, ਇਹ ਕਲੱਬ ਜਿਹੜਾ ਹੈਗਾ ਇਹ ਹੁਸ਼ਿਆਰਪੁਰ ਦਾ ਬਹੁਤ ਹੀ ਇੱਕ ਮੰਨਿਆ ਹੋਇਆ ਕਲੱਬ ਹੈਗਾ। ਸਾਡੇ ਨਾਲ ਤਕਰੀਬਨ ਨੱਬੇ ਮੈਂਬਰ ਸਾਡੇ ਹੈਗੇ ਆ, ਜਿਨ੍ਹਾਂ ਦੀ ਫੈਮਿਲੀ ਅਸੀਂ ਇੰਕਲੂਡ ਕਰੀਏ ਤਾਂ ਢਾਈ ਸੌ ਤਿੰਨ ਸੌ ਮੈਂਬਰ ਬਣ ਜਾਂਦਾ ਹੈ। ਅਤੇ ਅਸੀਂ ਹਰ ਸੰਡੇ ਜਿਹੜਾ ਹੈ ਉਹ ਟਰੈਕ ਕਰਦੇ ਹਾਂ। ਮੋਸਟਲੀ ਅਸੀਂ ਹੁਸ਼ਿਆਰਪੁਰ ਦੇ ਆਸ-ਪਾਸ ਜਿਹੜੀਆਂ ਸ਼ਿਵਾਲਿਕ ਦੀ ਰੇਂਜਿਸ ਹੈ, ਜਿਹੜੀਆਂ ਪਹਾੜੀਆਂ ਹੈ, ਜੰਗਲ ਹੈ, ਉਹਨਾਂ ਵਿੱਚ ਜਾਈਦਾ ਹੈ। ਅਤੇ ਸਾਡੇ ਟਰੈਕ ਦੀ ਜ ਜਿਹੜਾ ਹੈ ਕਿ ਉਹ ਨਾਲ ਬੱਚੇ ਵੀ ਜਾਂਦੇ ਸਾਡੇ, ਲੇਡੀਜ਼ ਵੀ ਜਾਂਦੀਆਂ, ਗਰਲਸ ਵੀ ਜਾਂਦੀਆਂ ਹੈਗੀਆਂ, ਅਤੇ ਅਸੀਂ ਇੱਕ ਉਹਨਾਂ ਨੂੰ ਇੱਕ ਸਿਕਿਉਰ ਇਨਵਾਇਰਮੈਂਟ ਦਿੰਦੇ ਹਾਂ।
ਅ, ਤੇ ਜੇਕਰ ਟਰੈਕ ਦੀ ਗੱਲ ਕੀਤੀ ਜਾਵੇ, ਕਿੰਨੇ ਕਿਲੋਮੀਟਰ ਦਾ ਟਰੈਕ ਹੈ ਜੋ ਤੁਸੀਂ ਸੰਡੇ ਟੂ ਸੰਡੇ ਕਰਦੇ ਹੋ, ਮਤਲਬ ਕਿ ਵੀਕਲੀ ਦੇ ਵਿੱਚ?
ਦੇਖੋ, ਇੱਦਾਂ ਨਾ ਉਹ ਡਿਪੈਂਡ ਕਰਦਾ ਵੈਦਰ ਕੰਡੀਸ਼ਨਸ ਦੇ ਉੱਪਰ। ਅਗਰ ਅਸੀਂ ਅੱਜ ਕੱਲ੍ਹ ਦਾ ਲੈ ਲਈਏ, ਜਿੱਦਾਂ ਵਿੰਟਰਸ ਹੈਗਾ, ਤਾਂ ਅਸੀਂ ਜ਼ਿਆਦਾ ਦੇਰ ਟਰੈਕ ਕਰ ਸਕਦੇ ਹਾਂ ਅਤੇ ਟਰੈਕ ਸਾਡਾ ਪੰਦਰਾਂ ਤੋਂ ਅਠਾਰਾਂ ਕਿਲੋਮੀਟਰ ਤੱਕ ਹੋ ਜਾਂਦਾ ਹੈ। ਅਗਰ ਸਮਰਸ ਦੀ ਗੱਲ ਕਰੀਏ ਤਾਂ ਉਦੋਂ ਫਿਰ ਟਰੈਕ ਥੋੜ੍ਹਾ ਅਰਲੀ ਮੋਰਨਿੰਗ ਸਟਾਰਟ ਕਰਦੇ ਹਾਂ, ਕਿਉਂਕਿ ਫਿਰ ਗਰਮੀ ਹੋ ਜਾਂਦੀ ਹੈ, ਅਤੇ ਉਦੋਂ ਵੀ ਐਵਰੇਜ ਜਿਹੜਾ ਉਹ ਅੱਠ ਤੋਂ ਬਾਰਾਂ ਕਿਲੋਮੀਟਰ ਟਰੈਕ ਹੋ ਜਾਂਦਾ ਹੈ।
ਤੇ ਇਸ ਤੋਂ ਇਲਾਵਾ ਜੇਕਰ ਕੋਈ ਵੀ Club ਦੇ ਨਾਲ ਜੁੜਨਾ ਚਾਹੁੰਦਾ ਹੈ ਜਾਂ ਫਿਰ ਉਹ ਚਾਹੁੰਦਾ ਹੈ ਕਿ ਹਾਂ ਉਹ Club ਦੇ ਵਿੱਚ ਆਵੇ, because ਅੱਜ ਦੇ ਟਾਈਮ ਦੇ ਵਿੱਚ ਅ, ਹਰ ਕੋਈ ਇੱਦਾਂ ਦੀ ਓਪਰਚੁਨਿਟੀਜ਼ ਗ੍ਰੈਬ ਕਰਨਾ ਚਾਹੁੰਦਾ ਹੈ, ਕਿਉਂਕਿ ਸਾਡਾ ਏਰੀਆ ਜਿਹੜਾ ਉਹ ਕੰਢੀ ਇਲਾਕਾ ਹੈ, ਤੇ ਜੇਕਰ ਉਹ ਜੁਆਇਨ ਕਰਨਾ ਚਾਹੁੰਦਾ ਤਾਂ ਕਿਸ ਤਰੀਕੇ ਦੇ ਨਾਲ ਜੁਆਇਨ ਕਰ ਸਕਦਾ ਹੈ?
ਬਹੁਤ ਸਿੰਪਲ ਹੈ ਜੀ, ਉਹਦੇ ਲਈ ਤੁਸੀਂ Shivalik Hike and Trek Club search ਕਰ ਸਕਦੇ ਹੋ YouTube ਦੇ ਉੱਤੇ, Facebook ਦੇ ਉੱਤੇ, ਉੱਥੋਂ ਤੁਹਾਨੂੰ ਨੰਬਰ ਮਿਲ ਜਾਏਗਾ ਸਾਡਾ। ਉਸ ਨੰਬਰ 'ਤੇ ਤੁਸੀਂ ਕਾਲ ਕਰੋ, ਮੈਸੇਜ ਕਰੋ, WhatsApp ਕਰੋ ਅਤੇ ਤੁਸੀਂ ਮੋਸਟ welcome ਹੋ ਤੁਸੀਂ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਅਸੀਂ ਗੱਲਬਾਤ ਕੀਤੀ ਹੈ, ਤੇ ਜੇਕਰ ਤੁਸੀਂ ਵੀ ਇਹਨਾਂ ਦੇ Club ਦੇ ਨਾਲ ਜੁਆਇਨ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਡਿਟੇਲਸ ਮਿਲ ਚੁੱਕੀਆਂ ਨੇ। ਹਾਲਾਂਕਿ ਅਸੀਂ ਕੀ ਕੀ ਕੀਤਾ ਹੈ ਸਾਰਾ ਦਿਨ ਦੇ ਵਿੱਚ, ਕਿਸ ਤਰੀਕੇ ਦੇ ਨਾਲ ਟਰੈਕ ਸ਼ੁਰੂ ਕੀਤਾ ਹੈ, ਕਿੱਥੇ ਜਾ ਕੇ ਖਤਮ ਕੀਤਾ ਹੈ, ਵਾਪਸੀ ਕਿੱਥੋਂ ਕੀਤੀ ਹੈ, ਇਹ ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੇਗੀ। ਤੇ ਹੋਰ ਅਪਡੇਟਸ ਦੇ ਲਈ ਬਣੇ ਰਹੋ TALWARA The City Beautiful ਦੇ ਨਾਲ। ਧੰਨਵਾਦ।